ਸਾਡੇ ਨਾਲ ਹਾਜ਼ਰ ਨੇ ਪ੍ਰੋਫੈਸਰ ਨਿਰਮਲ ਸਿੰਘ ਜੀ ਗੁਰੂ ਕੀ ਵਡਾਲੀ, ਜੋ ਅੰਮ੍ਰਿਤਸਰ ਤਲਵਾਰਬਾਜ਼ੀ ਫੈਂਸਿੰਗ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਨੇ, ਜਿਹੜੀ 12, 13, 14 ਨਵੰਬਰ 2025 ਨੂੰ ਪੰਜਾਬ ਸਟੇਟ ਸੀਨੀਅਰ ਫੈਂਸਿੰਗ ਚੈਂਪੀਅਨਸ਼ਿਪ ਅੰਮ੍ਰਿਤਸਰ ਵਿਖੇ ਕਰਵਾਈ ਜਾ ਰਹੀ ਹੈ, ਉਹਦੇ ਬਾਰੇ ਆਪਣੇ ਵਿਚਾਰ ਰੱਖਣਗੇ ਕਿ ਉਹਦੀਆਂ ਕਿਵੇਂ ਦੀਆਂ ਤਿਆਰੀਆਂ ਨੇ ਤੇ ਕਿੰਨੇ ਕੁ ਬੱਚੇ ਇਸ ਕੰਪੀਟੀਸ਼ਨ ਦੇ ਵਿੱਚ ਭਾਗ ਲੈਣਗੇ। ਇਹ ਸਾਰੇ ਦਾ ਲੇਖਾ ਜੋਖਾ ਪ੍ਰੋਫੈਸਰ ਨਿਰਮਲ ਸਿੰਘ ਜੀ ਗੁਰੂ ਕੀ ਵਡਾਲੀ ਸਾਨੂੰ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸੀਨੀਅਰ ਪੰਜਾਬ ਸਟੇਟ ਤਲਵਾਰਬਾਜ਼ੀ ਚੈਂਪੀਅਨਸ਼ਿਪ ਕੱਲ੍ਹ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਸ਼ੁਰੂ ਹੋ ਰਹੀ ਹੈ, ਜਿਹੜੀ ਕੱਲ੍ਹ 12, 13, 14 ਨਵੰਬਰ 2025 ਨੂੰ ਕਰਵਾਈ ਜਾਵੇਗੀ। ਕਿਉਂਕਿ ਇਹ ਸੀਨੀਅਰ ਪੰਜਾਬ ਸਟੇਟ ਚੈਂਪੀਅਨਸ਼ਿਪ ਪੰਜਾਬ ਤਲਵਾਰਬਾਜ਼ੀ ਫੈਂਸਿੰਗ ਐਸੋਸੀਏਸ਼ਨ ਪੰਜਾਬ ਵੱਲੋਂ ਸਾਨੂੰ ਅਲਾਟ ਹੋਈ ਹੈ। ਸੋ ਇਹਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਹੁਣੇ ਹੀ ਸਾਡੇ ਪ੍ਰਧਾਨ ਸਰਦਾਰ ਜਸਵੰਤ ਸਿੰਘ ਢਿੱਲੋਂ ਨਾਲ ਮੀਟਿੰਗ ਹੋਈ ਹੈ, ਨਾਲ ਅਹੁਦੇਦਾਰ ਸਾਰੇ ਖੜ੍ਹੇ ਨੇ। ਇਹਦੇ ਵਿੱਚ ਸਾਡੇ ਕੋਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੀਆਂ ਤਕਰੀਬਨ ਸਾਰੀਆਂ ਟੀਮਾਂ ਆ ਰਹੀਆਂ ਨੇ, ਸੀਨੀਅਰ ਲੜਕੇ ਤੇ ਲੜਕੀਆਂ ਦੀਆਂ। ਕੱਲ੍ਹ 9:30 ਵਜੇ ਸਾਰੇ ਕੰਪੀਟੀਸ਼ਨ ਸ਼ੁਰੂ ਹੋ ਜਾਣਗੇ। ਕੰਪੀਟੀਸ਼ਨ ਤਿੰਨ ਤਰ੍ਹਾਂ ਦੇ ਨੇ, ਈਵਨ, ਇਪੀ, ਸੈਬਰ ਅਤੇ ਫੋਇਲ। ਸੋ ਸਾਰੇ ਅਸੀਂ ਕਰਵਾ ਰਹੇ ਹਾਂ। ਇਹ ਘੱਟ ਤੋਂ ਘੱਟ 250-300 ਬੱਚਾ ਇਹਦੇ ਵਿੱਚ ਭਾਗ ਲੈ ਰਿਹਾ ਹੈ ਤੇ ਸਾਰੀਆਂ ਤਿਆਰੀਆਂ ਸਾਡੀਆਂ ਮੁਕੰਮਲ ਹੈ। ਬੱਚਿਆਂ ਨੂੰ ਖਾਣਾ ਦੇਣਾ, ਅਫੀਸ਼ੀਅਲਾਂ ਨੂੰ ਸਾਂਭਣਾ, ਸਾਰਾ ਹੀ ਜੋ ਟੂਰਨਾਮੈਂਟ ਦਾ ਪ੍ਰਬੰਧ ਕਰਨ ਦਾ ਜ਼ਿੰਮੇਵਾਰੀ ਹੁੰਦੀ ਹੈ, ਉਹ ਸਾਰੀ ਅਸੀਂ ਕੱਲ੍ਹ ਕਰ ਤਿਆਰੀ ਹੋ ਗਈ ਹੈ। ਸੋ ਅਸੀਂ ਸਾਰਿਆਂ ਨੂੰ ਇਸ ਗੱਲ ਦੀ ਜਿੱਥੇ ਵਧਾਈ ਦਿੰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਨੂੰ ਇਹ ਮਾਣ ਹੈ ਕਿ ਇੱਥੋਂ ਤਲਵਾਰਬਾਜ਼ੀ ਪੈਦਾ ਹੋਈ ਸੀ ਤੇ ਇੱਥੇ ਫਿਰ ਸੀਨੀਅਰ ਪੰਜ ਸਟੇਟ ਹੋ ਰਹੀ ਹੈ। ਸਾਰੇ ਅਹੁਦੇਦਾਰਾਂ ਦੇ ਨਾਲ ਜਿਹੜੇ ਸਾਰਾ ਸਾਡਾ ਸਾਥ ਦਿੰਦੇ ਨੇ, ਜਦੋਂ ਅਸੀਂ ਸੱਦੀਏ ਉਸੇ ਵੇਲੇ ਭੱਜੇ ਆਉਂਦੇ ਨੇ। ਸੋ ਮੈਂ ਸਭ ਦਾ ਧੰਨਵਾਦ ਵੀ ਕਰਦਾ, ਗੁਰੂ ਨਾਨਕ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਅਤੇ ਡਾਇਰੈਕਟਰ ਸਪੋਰਟਸ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਕਰਵਾਉਣ ਦੀ ਇਜਾਜ਼ਤ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।